ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਦੀਆਂ ਭੈਣਾਂ ਦੇ ਜੋ ਨਜਾਇਜ਼ ਪਰਚੇ ਕੀਤੇ ਗਏ ਆ, ਮੈਂ ਉਹਨਾਂ ਦੇ ਹੱਕ 'ਚ ਇੱਕ ਔਰਤ ਨਾਤੇ ਆ। ਆਪਣੀਆਂ ਸਰਕਾਰਾਂ ਕਿੰਨੀਆਂ ਗਿਰ ਚੁੱਕੀਆਂ ਵਾ ਕਿ ਹੁਣ ਆਪਣੀਆਂ ਭੈਣਾਂ ਤੇ ਵੀ ਪਰਚੇ, ਧੀਆਂ ਭੈਣਾਂ ਤੇ ਵੀ ਪਰਚੇ ਕੀਤੇ ਜਾਣਗੇ, ਕਿਉਂਕਿ ਜਿਹੜਾ ਸੱਚ ਬੋਲਦਾ ਵੀਰੇ, ਉਹਦੇ ਵੈਰੀ ਹੁੰਦੇ ਆ। ਮੇਰਾ ਪਿੰਡ ਭਾਗੀਕੇ ਆ, ਮੈਂ ਨਸ਼ੇ ਦੇ ਖਿਲਾਫ ਬੋਲੀ ਸੀ। ਜਿਸ ਤਰ੍ਹਾਂ ਅੱਜ ਇਕੱਠ ਹੋਇਆ ਵਾ, ਉਸੇ ਤਰ੍ਹਾਂ ਮੇਰੇ ਪਿੰਡ ਦੀ ਰਾਜਵਿੰਦਰ ਕੌਰ ਲਾ ਮੈਂਬਰ ਸਰਪੰਚ ਮੇਰੇ ਸਾਰੇ ਉਲਟ ਹੋ ਗਏ ਤੇ ਮੈਂ ਇਕੱਲੀ ਖੜੀ ਸੀ ਮੈਦਾਨ ਦੇ ਵਿੱਚ। ਕਹਿੰਦੇ ਸੀਗੇ ਕਿ ਤੂੰ ਨਸ਼ੇ ਦੇ ਖਿਲਾਫ ਬੋਲ ਕੇ ਪਿੰਡ ਨੂੰ ਬਦਨਾਮ ਕਰ ਰਹੀ ਆ। ਤੇ ਕੁਛ ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਕੁਛ ਵਿਕਾਊ ਮੀਡੀਆ ਉੱਥੇ ਗਏ ਸੀ ਤਾਂ ਐਮ ਐਲ ਏ ਜੀ ਦਾ ਫੋਨ ਗਿਆ ਤੇ ਉਹਨਾਂ ਨੇ ਮੇਰੀ ਵੀਡੀਓ ਡਿਲੀਟ ਮਾਰਤੀ। ਇੱਕ ਰੁਪਿੰਦਰ ਆ ਲੋਕ ਅਧਿਕਾਰ ਵਾਲਾ, ਉਸ ਵੀਰ ਨੇ ਮੇਰੀ ਪੇਜ ਤੋਂ ਵੀਡੀਓ ਪਾਈ, ਬਹੁਤ ਉਹਨੂੰ ਫੋਨ ਗਏ ਕਿ ਆਏ ਆਏ ਗਾਲਾਂ ਕੱਢਦੀ ਹੈ, ਜੋ ਕਰਦੀ। ਕਹਿੰਦੇ ਉਹ ਅਲੱਗ ਮੈਟਰ ਆ। ਗੱਲ ਇਹ ਆ ਕਿ ਇਕੱਲੇ ਤੁਹਾਡੇ ਮਰਦਾਂ 'ਚ ਕਿਸੇ 'ਚ ਹਿੰਮਤ ਨਹੀਂ ਪਈਗੀ ਕਿ ਨਸ਼ੇ ਦੇ ਖਿਲਾਫ ਬੋਲੇ, ਇੱਕ ਇਕੱਲੀ ਔਰਤ ਬੋਲੀ ਆ। ਗੱਲ ਤੁਸੀਂ ਇਹ ਕਰੋ ਕਿ ਕਿਹੜੇ ਮੈਟਰ ਤੇ ਬੋਲੀ ਆ। ਉਹੀ ਵੀਰੇ ਨਾਲ ਭਾਨੇ ਨਾਲ ਹੋਇਆ ਕਿ ਅੱਜ ਉਹਦੀਆਂ ਸੋਸ਼ਲ ਮੀਡੀਆ ਤੇ ਗਾਲਾਂ ਪਾਈਆਂ ਦਿਖਾਈਆਂ ਜਾਂਦੀਆਂ ਵਾ ਜੀ, ਉਹ ਐਂ ਬੋਲਦਾ, ਐਂ ਬੋਲਦਾ। ਗਾਲਾਂ ਕੱਢਦਾ ਕੌਣ ਨੀਗਾ? ਕੋਈ ਮੂੰਹ ਤੇ ਕੱਢਦਾ ਤੇ ਕੋਈ ਪਿੱਠ ਪਿੱਛੇ ਕੱਢਦਾ ਵਾ। ਵੀਰ ਦੇ ਕੰਮ ਨਹੀਂ ਦੇਖਦੇ। ਉਹਨਾਂ ਕਿੰਨਾ ਗਰੀਬਾਂ ਦੇ ਪੈਸੇ ਵਾਪਸ ਮੁੜਾਏ ਹੋਏ ਆ, ਜਾਂ ਉਹਨਾਂ ਨੇ ਕਿੰਨਾ ਗਰੀਬਾਂ ਦੇ ਘਰ ਪਾਏ ਆ, ਕਿਸੇ ਦੀ ਉਹਨੇ ਲੱਤ ਲਵਾਈ, ਕਿਸੇ ਦੇ ਘਰ ਪਾਏ। ਚੰਗੇ ਕੰਮਾਂ ਨੂੰ ਦੇਖੋ, ਮਾੜੇ ਕੰਮ ਤਾਂ ਹਰ ਕੋਈ ਕਰਦਾ ਵਾ, ਕਿਸੇ ਦੇ ਮੂਹਰੇ ਆ ਜਾਂਦੇ, ਕਿਸੇ ਦੇ ਨਹੀਂ ਆਉਂਦੇਗੇ। ਤਾਂ ਆਪਾਂ ਨੂੰ ਇਕਜੁੱਟ ਹੋ ਕੇ ਉਹ ਵੀਰ ਭਾਨੇ ਸਿੱਧੂ ਦੇ ਤੇ ਉਹਦੀਆਂ ਭੈਣਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ। ਜਿਹੜਾ ਉਹਨਾਂ ਨੇ ਦਸ ਤਰੀਕ ਦਾ ਆਪਣੇ ਨਾਲ ਵਾਅਦਾ ਕੀਤਾ ਸੀ ਕਿ ਵੀਰ ਨੂੰ ਛੱਡਿਆ ਜਾਊਗਾ, ਉਹਨਾਂ ਨੇ ਸਾਜ਼ਿਸ਼ ਇਹ ਕੀਤੀ ਆ ਕਿ ਇਹ ਦਿੱਲੀ ਧਰਨੇ ਵਿੱਚ ਨਾ ਜਾ ਸਕਣ, ਕਿ ਇੱਥੇ ਹੀ ਉਲਝੇ ਰਹਿਣ। ਆਪਾਂ ਇੱਧਰ ਨਹੀਂ ਵੀਰੇ ਉਲਝਣਾ, ਆਪਾਂ ਦਿੱਲੀ ਵਾਲੇ ਧਰਨੇ 'ਚ ਵੀ ਦਿਖਾਉਣਾ ਵਾ ਸਰਕਾਰਾਂ ਨੂੰ ਕਿ ਅਸੀਂ ਪੰਜਾਬ ਦੇ ਪੁੱਤ ਧੀ ਆ, ਅਸੀਂ ਮੋਦੀ ਤੇਰੇ ਤੋਂ ਨਹੀਂ ਡਰਦੇ। ਜੇ ਤੂੰ ਸਾਡੇ ਭਗਵੰਤ ਮਾਨ ਦੇ ਚੂੜੀਆਂ ਪਾਤੀਆਂ ਤਾਂ ਅਸੀਂ ਮਰੇ ਹੋਏ ਨੀਗੇ। ਅਸੀਂ ਦਿੱਲੀ ਧਰਨੇ ਤੇ ਪਹੁੰਚਾਂਗੇ। ਪਿਛਲੀ ਵਾਰੀ ਵੀ ਜਦੋਂ ਵੀਰ ਸੀ ਤਾਂ ਮੇਰੀ ਛੋਟੀ ਜਿਹੀ ਬੇਟੀ, ਮੇਰਾ ਹਸਬੈਂਡ ਤੇ ਮੇਰਾ ਬੇਟਾ ਬਾਹਰ ਆ, ਤਾਂ ਮੇਰੀ ਬੇਟੀ ਬਾਰਾਂ ਸਾਲ ਦੀ ਆ, ਤਾਂ ਮੈਂ ਉਹਨੂੰ ਉੱਥੇ ਵੀਹ ਦਿਨ ਦਿੱਲੀ ਧਰਨੇ 'ਚ ਲੈ ਕੇ ਬੈਠੀ ਰਹੀ ਆ। ਮੇਰੀ ਫੇਸਬੁੱਕ ਤੇ ਦੇਖ ਲਿਓ। ਤਾਂ ਹੁਣ ਵੀ ਜਦੋਂ ਹੁਣ ਵੀ ਮੈਂ ਪਿੰਡ ਭਾਗੀਕਿਆਂ 'ਚ ਹੋਕਾ ਦੇ ਕੇ ਆਈ ਆ ਕਿ ਚਲੋ ਆਪਾਂ ਵੀਰ ਦੇ ਹੱਕ 'ਚ ਚੱਲੀਏ। ਦੇਖੋ, ਫੋਟੋਆਂ ਲਵਾਉਣ ਨੂੰ ਲੱਖੇ ਸਿਧਾਣੇ ਨਾਲ ਜਾਂ ਭਾਨੇ ਨਾਲ ਸਾਰੇ ਆ ਜਾਂਦੇ ਆ। ਗੱਲ ਤਾਂ ਇਹ ਆ ਕਿ ਜਦੋਂ ਕਿਸੇ ਤੇ ਪੈਂਦੀ ਆ ਨਾ ਵੀਰੋ, ਪੰਜਾਬੀਓ ਇਕੱਠੇ ਹੋ। ਇਸ ਟਾਈਮ ਮੈਂ ਇਕੱਲੀ ਬੱਸ ਤੇ ਆਈ ਆ ਪਿੰਡ ਭਾਗੀਕਿਆਂ ਚੋਂ। ਜਿਹੜੇ ਸ਼ਿਕਾਇਤਾਂ ਲੈ ਕੇ ਜਾਂਦੇ ਸੀ, ਵੀਰ ਨੂੰ ਪਤਾ ਹੀ ਆ ਕਿ ਇਹ ਗਾਲਾਂ ਕੱਢਦੀ, ਐਂ ਕਰਦੀ। ਦੇਖੋ, ਕਿਸੇ ਦਾ ਦਿਮਾਗ ਖਰਾਬ ਨਹੀਂ ਹੁੰਦਾ, ਕੋਈ ਗਾਲਾਂ ਕੱਢਦਾ ਕੋਈ ਰੀਜ਼ਨ ਹੀ ਹੁੰਦਾ ਵਾ, ਫੇਰ ਹੀ ਗਾਲਾਂ ਨਿਕਲਦੀਆਂ ਮੂੰਹ ਚੋਂ। ਤਾਂ ਮੇਰੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਇਸ ਪਰਿਵਾਰ ਦੇ ਨਾਲ ਖੜੀਏ, ਮੋਢੇ ਨਾਲ ਮੋਢਾ ਜੋੜ ਕੇ, ਤੇ ਆਪਾਂ ਇਹਨਾਂ ਨੂੰ ਇਨਸਾਫ ਦਈਏ। ਵਾਹਿਗੁਰੂ ਜੀ ਕਾ ਖਾਲਸਾ।